ਭਾਰਤ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਭਾਲ ਪਿਛਲੇ ਦਿਨੀਂ ਕੈਨੇਡਾ ਦੇ ਦੌਰੇ ਤੇ ਆਏ ਔਰ ਇਸ ਦੌਰੇ ਦੇ ਦੌਰਾਨ ਕੁਝ ਅਹਿਮ ਗੱਲਾਂ ਬਾਤਾਂ ਜਿਹੜੀਆਂ ਸਥਾਨਕ ਸਰਕਾਰ ਦੇ ਨਾਲ ਹੋਈਆਂ, ਅੱਜ ਅਸੀਂ ਉਸ ਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜੇ ਨੇ ਰੇਡੀਓ ਇੰਡੀਆ ਦੇ ਮੈਨੇਜਿੰਗ ਡਾਇਰੈਕਟਰ ਮਨਿੰਦਰ ਸਿੰਘ ਜੀ ਗਿੱਲ। ਸੋ ਗਿੱਲ ਸਾਹਿਬ, ਤੁਹਾਡਾ ਇਸ ਵਿਸ਼ੇਸ਼ ਚਰਚਾ ਦੇ ਵਿੱਚ ਸਵਾਗਤ ਹੈ।
ਹਮ ਸਭ ਬਹੁਤ ਬਹੁਤ ਤੁਹਾਡਾ ਧੰਨਵਾਦ।
ਜੀ, ਸੋ ਜਿਸ ਤਰ੍ਹਾਂ ਕਿ ਇਹ ਪਿਛਲੇ ਦਿਨੀਂ ਡੋਭਾਲ ਸਾਹਿਬ ਦੀ ਜਿਹੜੀ ਗੱਲਬਾਤ ਹੋਈ ਹੈ ਜੀ, ਇਸ ਮੁਲਾਕਾਤ ਦਾ ਮੁੱਖ ਉਦੇਸ਼ ਜੇ ਜਾਣਨਾ ਚਾਹੀਏ ਤਾਂ ਉਹ ਉਦੇਸ਼ ਕੀ ਸੀਗਾ ਜੀ?
ਇਹ 6-7 ਫਰਵਰੀ ਨੂੰ ਭਾਰਤ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਕੈਨੇਡਾ ਫੇਰੀ ਤੇ ਆਏ, ਜੋ ਕਿ ਮੁੱਖ ਤੌਰ ਤੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਸਲਾਹਕਾਰ ਵੀ ਹਨ। ਉਹ ਕੈਨੇਡਾ ਦੇ ਵਿੱਚ ਜਿਹੜਾ ਹੈਗਾ ਕਾਨੂੰਨੀ ਸੁਰੱਖਿਆ ਅਤੇ ਕਾਨੂੰਨ ਨੂੰ ਲਾਗੂ ਕਰਨ ਦੇ ਮੁੱਦਿਆਂ ਦੇ ਦੁਵੱਲੇ ਸਹਿਯੋਗ ਨੂੰ, ਕੈਨੇਡਾ ਤੇ ਇੰਡੀਆ ਦੇ ਵਿੱਚ ਜੋ ਟਸਲ ਚੱਲ ਰਹੀ ਸੀ ਉਸ ਦੇ ਸਬੰਧਾਂ ਨੂੰ ਮਜ਼ਬੂਤ ਬਣਾਉਣ ਲਈ ਜਿਹੜਾ ਹੈਗਾ ਉਹਨਾਂ ਦੀ ਫੇਰੀ ਇਸ ਕੈਨੇਡਾ ਦੇ ਵਿੱਚ ਸੀ। ਦੋਵਾਂ ਦੇਸ਼ਾਂ ਦੇ ਨੁਮਾਇੰਦਿਆਂ ਨੇ ਨਾਗਰਿਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਸੰਬੰਧਿਤ ਏਜੰਸੀਆਂ ਦੇ ਵਿਚਕਾਰ ਸਬੰਧਾਂ ਨੂੰ ਬਿਹਤਰ ਬਣਾਉਣ ਤੇ ਜ਼ੋਰ ਦਿੱਤਾ। ਇਸ ਤੋਂ ਇਲਾਵਾ ਇਸ ਦਾ ਉਦੇਸ਼ ਆਪਣੀ ਚਿੰਤਾ, ਆਪਸੀ ਜਿਹੜੇ ਮੁੱਦੇ ਆ ਉਹਨਾਂ ਦੀ ਚਿੰਤਾ ਤੇ ਇੱਕ ਦੂਜੇ ਨਾਲ ਸੂਚਨਾਵਾਂ ਆਦਾਨ ਪ੍ਰਦਾਨ ਕਰਨ ਲਈ ਇੱਕ ਸਾਂਝੀ ਸਟ੍ਰੈਟਜੀ ਤਿਆਰ ਕਰਨਾ ਸੀ। ਇਸ ਮੀਟਿੰਗ ਵਿੱਚ ਸਾਈਬਰ ਸੁਰੱਖਿਆ ਤੇ ਸਹਿਯੋਗ ਨੂੰ ਰਸਮੀ ਰੂਪ ਦੇਣ ਨਾਲ ਤੇ ਜੁੜੀਆਂ ਜਿੰਨੀਆਂ ਵੀ ਸੰਭਾਵਨਾਵਾਂ ਵਾਂ, ਉਹਨਾਂ ਸਾਰੀਆਂ ਦੇ ਨਾਲ ਜਿਹੜਾ ਅੰਤਰਰਾਸ਼ਟਰੀ ਨੈਟਵਰਕ ਤੇ ਨਸ਼ੀਲੇ ਪਦਾਰਥਾਂ ਦਾ ਗੈਰ ਕਾਨੂੰਨੀ ਵਪਾਰ ਵਿਰੁੱਧ ਸਾਂਝੀ ਲੜਾਈ ਲੜਨ ਦਾ ਮਕਸਦ ਸੀਗਾ।
ਜੀ, ਸੋ ਗਿੱਲ ਸਾਹਿਬ, ਕੈਨੇਡਾ ਅਤੇ ਭਾਰਤ ਦੁਆਰਾ ਸਹਿਯੋਗ ਨੂੰ ਜਿਹੜਾ ਸੁਚਾਰੂ ਬਣਾਉਣ ਦੀ ਤੁਸੀਂ ਗੱਲ ਕੀਤੀ ਹੈ, ਇਹ ਕਿਹੜਾ ਵਿਹਾਰਕ ਕਦਮ ਜਿਹੜਾ ਦੋਵੇਂ ਦੇਸ਼ ਚੁੱਕ ਰਹੇ ਨੇ?
ਦੇਖੋ, ਕੈਨੇਡਾ ਦੇ ਕਈ ਆਪਣੇ ਇਸ਼ੂ ਆ ਤੇ ਇੰਡੀਆ ਦੇ ਕਈ ਆਪਣੇ ਇਸ਼ੂ ਆ। ਕੈਨੇਡਾ ਬਹੁਤ ਵਾਰੀ ਕਹਿ ਚੁੱਕਾ ਬਈ ਇੰਡੀਆ ਤੋਂ ਕਈ ਨਸ਼ੀਲੇ ਪਦਾਰਥ ਜਿਹੜੇ ਆ ਵੀ ਉਹ ਕੈਨੇਡਾ ਦੇ ਵਿੱਚ ਆਉਂਦੇ ਆ। ਤੇ ਇਮੀਗ੍ਰੇਸ਼ਨ ਦਾ ਜਿਹੜਾ ਹੈਗਾ ਵੀ ਉੱਥੋਂ ਫੇਕ ਡਾਕੂਮੈਂਟ, ਫੇਕ ਪੰਜਾਬ ਤੋਂ ਜ਼ਿਆਦਾ ਕਲੀਅਰੈਂਸ ਸਰਟੀਫਿਕੇਟ, ਕਿ ਜਿਹੜੇ ਬਹੁਤ ਜ਼ਿਆਦਾ ਕ੍ਰਿਮੀਨਲ ਕੈਨੇਡਾ ਦੇ ਵਿੱਚ ਆਏ ਆ। ਕੈਨੇਡਾ ਨੇ ਉਹ ਸਾਰੀਆਂ ਚਿੰਤਾਵਾਂ ਜਿਹੜੀਆਂ ਸੀਗੀਆਂ ਉਹ ਭਾਰਤ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਦੇ ਸਾਹਮਣੇ ਰੱਖੀਆਂ ਤੇ ਉਹਨਾਂ ਨੇ ਯਕੀਨ ਦਿਵਾਇਆ ਵੀ ਅਸੀਂ ਇਹਨਾਂ ਨੂੰ ਸਖਤੀ ਦੇ ਨਾਲ ਜਿਹੜਾ ਹੈਗਾ ਰੋਕਾਂਗੇ। ਪਰ ਜਿਹੜੀਆਂ ਭਾਰਤ ਨੂੰ ਵੀ ਕੈਨੇਡਾ ਦੇ ਵਿੱਚ ਬੈਠ ਕੇ, ਜਿੱਦਾਂ ਇੱਥੇ ਖਾਲਿਸਤਾਨੀ ਜਥੇਬੰਦੀਆਂ ਇਹ ਉੱਥੇ ਬੰਦੇ ਮਰਵਾਉਂਦੀਆਂ, ਇੰਡੀਆ ਦੇ ਵਿੱਚ ਗਲਤ ਕਾਰਵਾਈਆਂ ਕਰਾਉਂਦੀਆਂ, ਉਹਨਾਂ ਨੇ ਉਹ ਵੀ ਮੁੱਦੇ ਸਾਰੇ ਜਿਹੜੇ ਆ ਦੋਨਾਂ ਦੇਸ਼ਾਂ ਦੀਆਂ ਏਜੰਸੀਆਂ ਨੇ ਸੁਰੱਖਿਆ ਦੇ ਮੁੱਦੇ ਤੇ ਬਹੁਤ ਹੀ ਗੰਭੀਰ ਵਿਚਾਰ ਵਟਾਂਦਰਾ ਕਰਕੇ ਤੇ ਇਸ ਦਾ ਜਿਹੜਾ ਹੈਗਾ ਠੋਸ ਹੱਲ ਲੱਭਣ ਦਾ ਜਿਹੜਾ ਹੈਗਾ ਪ੍ਰਣ ਲਿਆ। ਤੇ ਇਹ ਦੋਨੇ ਜਿਹੜੇ ਦੇਸ਼ ਆ ਹੁਣ ਕੈਨੇਡਾ ਤੇ ਇੰਡੀਆ, ਜਿੱਦਾਂ ਪਹਿਲੋਂ ਫਾਈਵ ਆਈਜ਼ ਕੰਮ ਕਰ ਰਹੀਆਂ, ਉਸੇ ਤਰ੍ਹਾਂ ਹੀ ਇਹ ਦੋਨੋਂ ਦੇਸ਼ ਵੀ ਪਹਿਲ ਦੇ ਆਧਾਰ ਤੇ ਫਾਈਵ ਆਈਜ਼ ਵਾਂਗੂ ਜਿਹੜਾ ਹੈਗਾ ਇੱਕ ਦੂਜੇ ਨਾਲ ਹਰ ਇੰਟੈਲੀਜੈਂਸ ਦੀ ਗੱਲ ਵੀ, ਉੱਥੋਂ ਦੀਆਂ ਜਥੇਬੰਦੀਆਂ ਕੋਈ ਵੀ ਉਹਨਾਂ ਦੇ ਧਿਆਨ 'ਚ ਗੱਲ ਆਏਗੀ, ਕੈਨੇਡਾ ਦੇ ਆਏਗੀ, ਉਹ ਦੋਨੇ ਇੱਕ ਦੂਜੇ ਨਾਲ ਜਿਹੜਾ ਹੈਗਾ ਵੀ ਆਪਣਾ ਉਹ ਐਕਸਚੇਂਜ ਕਰਨਗੀਆਂ ਤੇ ਸਾਂਝੇ ਤੌਰ ਤੇ ਉਹ ਕੰਮ ਕਰਕੇ ਇਸ ਨੂੰ ਤੇਜ਼ੀ ਨਾਲ ਇਹਨਾਂ ਚੀਜ਼ਾਂ ਦਾ ਹੱਲ ਕੱਢਣਗੀਆਂ।
ਫਾਈਵ ਆਈਜ਼ ਵਾਂਗੂ ਇਹਨਾਂ ਦਾ ਮਤਲਬ ਕਿ ਸਮਝੌਤਾ ਜਿਹੜਾ ਅਧਿਕਾਰਕ ਭਾਵੇਂ ਨਹੀਂ ਗਾ, ਪਰ ਉਹ ਇਹ ਉਸੇ ਤਰਜ਼ ਤੇ ਇਹ ਜਿਹੜਾ ਸੂਚਨਾ ਦਾ ਆਦਾਨ ਪ੍ਰਦਾਨ ਜਿਵੇਂ ਉਹ ਦੇਸ਼ ਕਰਦੇ ਨੇ, ਉਵੇਂ ਭਾਰਤ ਤੇ ਹੁਣ ਕੈਨੇਡਾ ਵੀ ਜਿਹੜਾ ਉਹ ਕਰਿਆ ਕਰਨਗੇ।
ਸੋ ਫੈਂਟਾਨਿਲ ਦੇ ਮਾਮਲੇ ਦੇ ਵਿੱਚ ਜਿਹੜੀ ਬੜੀ ਸਰਗਰਮੀ ਨਾਲ ਜਿਹੜੀ ਗੱਲਬਾਤ ਵੀ ਚੱਲੀ ਔਰ ਫਿਕਰਮੰਦੀ ਵੀ ਜਿਹੜੀ ਕੀਤੀ ਜਾ ਰਹੀ ਹੈ। ਸੋ ਫੈਂਟਾਨਿਲ ਦੇ ਮਾਮਲੇ 'ਚ ਇਹ ਕੀ ਦੋਨਾਂ ਦੇਸ਼ਾਂ ਦੇ ਵਿੱਚ ਅਜਿਹਾ ਹੋਇਆ ਕਿ ਫੈਂਟਾਨਿਲ ਨੂੰ ਰੋਕਣਾ, ਕਿਸ ਤਰ੍ਹਾਂ ਰੋਕਣਾ ਜੀ?
ਦੇਖੋ, ਫੈਂਟਨਿਲ ਜਿਹੜਾ ਨਾ ਇੱਕ ਇਹ ਐਸਾ ਤੱਤ ਆ, ਭਾਰਤ ਦੇ ਵਿੱਚ ਹੀ ਤਿਆਰ ਕੀਤਾ ਜਾਂਦਾ। ਮੇਨਲੀ ਤਾਂ ਇਹ ਪਹਿਲੋਂ ਜਿਹੜੇ ਆਪਣੇ ਪੋਲਟਰੀ ਫਾਰਮ ਆ, ਚੂਚਿਆਂ ਨੂੰ ਓਵਰਨਾਈਟ ਵੱਡੇ ਕਰਨ ਲਈ ਜਾਂ 2 ਵੀਕਾਂ ਦੇ ਵਿੱਚ ਵੱਡੇ ਕਰਨ ਲਈ ਇਹ ਡਰੱਗ ਵਰਤਿਆ ਜਾਂਦਾ ਸੀਗਾ। ਉਹ ਕੈਨੇਡਾ 'ਚ ਲਿਆਣ ਕੇ ਜਿਹੜੇ ਫਾਰਮਾਸਿਸਟ ਆ, ਉੱਥੋਂ ਇੰਡੀਆ ਦੇ ਫਾਰਮਾਸਿਸਟ ਹੀ ਲਿਆਣ ਕੇ ਤੇ ਉਹਨਾਂ ਤੋਂ ਕਿੱਦਾਂ ਡਰੱਗ ਨੂੰ ਜਿਹੜਾ ਬਈ ਤਿਆਰ ਕਰਨਾ, ਜਿਹੜਾ ਜਿਹਨੂੰ ਚਿੱਟਾ ਕਹਿੰਦੇ ਆ ਇੱਥੇ। ਹੁਣ ਅਮਰੀਕਾ ਨੇ ਵੀ ਚਿੰਤਾ ਜਤਾਈ ਸੀ ਕਿ BC ਜਿਹੜਾ ਹੈਗਾ ਵਾ ਵੀ ਇਹ ਚਿੱਟੇ ਦੀ ਰਾਜਧਾਨੀ ਆ, ਤੇ ਇੱਥੇ ਉਹ ਜ਼ਿਆਦਾ ਐਫੈਡਰਿਨ ਜਿਹੜੀ ਆ ਉਹ ਇੰਡੀਆ ਤੋਂ ਮੰਗਾਈ ਜਾਂਦੀ ਸੀ, ਕਿਉਂਕਿ ਉੱਥੇ ਉਹ ਲੀਗਲ ਆ ਤੇ ਕੈਨੇਡਾ ਦੇ ਵਿੱਚ ਉਹ ਇਲੀਗਲ ਆ।
ਇਲੀਗਲ ਆ, ਹਾਂ।
ਤੇ ਇਸ ਕਰਕੇ ਉੱਥੋਂ ਮੰਗਾ ਕੇ ਤੇ ਉਹ ਇੱਕ ਤੱਤ ਆ, ਉਹਦੇ ਤੋਂ ਡਰੱਗ ਇੱਥੇ ਦੀਆਂ ਜਿਹੜੀਆਂ ਲੈਬਾਂ ਦੇ ਵਿੱਚ BC ਦੀਆਂ 'ਚ ਤਿਆਰ ਕੀਤਾ ਜਾਂਦਾ ਸੀ ਤੇ ਉਹ ਵੱਖ-ਵੱਖ ਦੇਸ਼ਾਂ ਦੇ ਵਿੱਚ, ਅਮਰੀਕਾ ਤੇ ਨਿਊਜ਼ੀਲੈਂਡ, ਆਸਟ੍ਰੇਲੀਆ, ਯੂਰਪੀਅਨ ਕੰਟਰੀਆਂ ਦੇ ਵਿੱਚ ਜਿਹੜਾ ਵਾ ਉਹ ਕੈਨੇਡਾ ਤੋਂ ਹੀ ਸਪਲਾਈ ਕੀਤਾ ਜਾਂਦਾ ਸੀ। ਕੈਨੇਡਾ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਭਾਰਤ ਦੇ ਧਿਆਨ ਦੇ ਵਿੱਚ ਲਿਆਂਦੀਆਂ ਅਜੀਤ ਡੋਵਾਲ ਸਾਹਿਬ ਦੇ, ਤੇ ਉਹਨਾਂ ਨੇ ਪੂਰਾ ਯਕੀਨ ਦਿਵਾਇਆ ਵੀ ਅਸੀਂ ਇਹਨੂੰ ਸਖਤੀ ਨਾਲ ਬਈ ਉਹ ਬੰਦ ਕਰਾਂਗੇ।
ਗਿੱਲ ਸਾਹਿਬ, ਅਪਰਾਧਿਕ ਕਾਰਵਾਈਆਂ ਜਿਹੜੀਆਂ ਸਾਡੇ ਲਈ ਸਭ ਤੋਂ ਵੱਧ ਚਿੰਤਾ ਦਾ ਵਿਸ਼ਾ ਹੈ ਔਰ ਵਾਰ-ਵਾਰ ਦੋਸ਼ ਵੀ ਲੱਗਦਾ ਹੈ ਕਿ ਭਾਰਤ ਤੋਂ ਆਏ ਕੁਝ ਜਿਹੜੇ ਅਪਰਾਧੀ ਲੋਕ ਹੈ, ਉਹ ਇਸ ਨੂੰ ਅੰਜਾਮ ਦੇ ਰਹੇ ਨੇ। ਸੋ ਇਸ ਮੀਟਿੰਗ ਦੇ ਵਿੱਚ ਕਿਹੜੇ ਖਾਸ ਅਪਰਾਧਿਕ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਗਈ ਹੈ?
ਦੇਖੋ, ਤੁਹਾਨੂੰ ਪਤਾ ਇਸ ਵੇਲੇ ਕੈਨੇਡਾ ਜੂਝ ਰਿਹਾ ਐਕਸਟੋਰਸ਼ਨ, ਜਿਹੜੇ ਆ ਭਾਰਤੀ ਗੈਂਗਸਟਰ ਜਿਹੜੇ ਹੈਗੇ ਆ, ਉਹ ਵੱਖ-ਵੱਖ ਦੇਸ਼ਾਂ ਚੋਂ ਬੈਠ ਕੇ ਜਿਹੜਾ ਬਈ ਉਹ ਫਿਰੌਤੀਆਂ ਦੀ ਮੰਗ ਕਰ ਰਹੇ ਆ, ਤੇ ਜਿਹੜੇ ਲੋਕਲ ਇੱਥੇ ਐਜ਼ ਅ ਸਟੂਡੈਂਟ ਆਏ ਆ ਭਾਰਤ ਤੋਂ ਜਾਂ ਹੋਰ ਜਿਹੜੇ ਨਾਲ ਉਹਨਾਂ ਨੇ ਰਲਾ ਲਏ ਬੰਦੇ, ਉਹ ਇੱਥੇ ਦੇ ਸਾਡੇ ਵਪਾਰੀਆਂ ਨੂੰ, ਕਾਰੋਬਾਰੀਆਂ ਨੂੰ ਤੰਗ ਕਰਦੇ ਆ। ਤੇ ਉਹਨਾਂ ਦਾ ਮੁੱਦਾ ਜਿਹੜਾ ਵਾ ਕੈਨੇਡਾ ਨੇ ਬਹੁਤ ਜ਼ੋਰ ਸ਼ੋਰ ਨਾਲ ਜਿਹੜਾ ਹੈਗਾ ਭਾਰਤੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਦੇ ਕੋਲ ਰੱਖਿਆ ਤੇ ਉਹਨਾਂ ਨੇ ਉਹ ਯਕੀਨ ਦਿਵਾਇਆ ਬਈ ਉਹ ਕਿਉਂਕਿ ਉਹ ਜਦੋਂ ਇੰਡੀਆ ਤੋਂ ਆਉਂਦੇ ਆ ਤੇ ਉਹਨਾਂ ਨੂੰ ਇੱਥੇ ਜਿਹੜਾ ਵਾ ਵੀ ਉੱਥੇ ਪੁਲਿਸ ਕਲੀਅਰੈਂਸ ਲੈਣੀ ਪੈਂਦੀ ਆ। ਤੇ ਉਹ ਐਡਮਿਟ ਵੀ ਕੀਤੇ ਆ ਕੈਨੇਡਾ ਦੇ ਵਿੱਚ ਜਿਹੜੇ ਟੌਪ ਗੈਂਗਸਟਰ ਕੈਨੇਡਾ ਦੇ ਵਿੱਚ ਆ ਗਏ ਵੀ ਅਸੀਂ ਪੈਸੇ ਦੇ ਕੇ ਕਲੀਅਰੈਂਸ ਲਈ ਆ। ਉਹ ਪੰਜਾਬ ਪੁਲਿਸ ਤੇ ਜਿਹੜਾ ਹੈਗਾ ਆਉਣ ਵਾਲੇ ਦਿਨਾਂ 'ਚ ਹੁਣ ਜਿਹੜਾ ਵਾ ਵੀ ਉਹ ਭਾਰਤ ਦਾ ਫੈਡਰਲ ਢਾਂਚਾ ਜਿਹੜਾ ਸ਼ਿਕੰਜਾ ਕੱਸੇਗਾ ਵੀ ਇਹ ਜਿਹੜੀ ਤੁਸੀਂ ਆ ਵੀ ਗਾਂਹ ਤੋਂ ਹੁਣ ਉਹ ਵੀ ਥਾਣੇਦਾਰ ਜਾਂ SP ਜਾਂ SSP level ਤੇ ਉਹ ਜਿਹੜਾ ਹੈਗਾ ਵਾ ਵੀ ਉਹ ਛੋਟਿਆਂ ਲੈਵਲਾਂ ਤੋਂ ਚੱਕ ਕੇ, ਜਿੱਦਾਂ ਪਹਿਲੋਂ NRI ਥਾਣਿਆਂ 'ਚ ਵੀ SSP ਤੋਂ ਬਗੈਰ ਪਰਚਾ ਨਹੀਂ ਦਾਖਲ ਕਰ ਸਕਦੇ, ਇਸੇ ਤਰ੍ਹਾਂ ਹੀ ਹੁਣ ਜਿਹੜਾ ਹੈਗਾ ਕਲੀਅਰੈਂਸ ਸਰਟੀਫਿਕੇਟ ਵੀ ਜਿਹੜਾ ਜੇ SSP ਲਿਖੇਗਾ, ਪਹਿਲੋਂ ਕਲੀਅਰੈਂਸ ਸਰਟੀਫਿਕੇਟ ਦੇਗਾ ਵੀ he had not ਜਿੱਦਾਂ ਵੀ ਕ੍ਰਿਮੀਨਲ ਰੈਕੋਰਡ, ਪਰ ਉਹ ਹੋਮ ਆਫਿਸ ਚੈੱਕ ਕਰੇਗਾ ਵੀ ਵਾਕਿਆ ਇਹ ਗੱਲ ਸਹੀ ਹੈ, ਤੇ ਉਹਨਾਂ ਦੀਆਂ ਏਜੰਸੀਆਂ ਚੈੱਕ ਕਰਨਗੀਆਂ। ਹੁਣ ਉਹ ਤਾਲਮੇਲ ਜਿਹੜਾ ਹੈਗਾ ਵੀ ਉਹ ਵਧ ਜਾਏਗਾ ਤੇ ਉਹਦੇ ਨਾਲ ਇਸ ਕ੍ਰਿਮੀਨਲ ਕੈਨੇਡਾ ਦੇ ਵਿੱਚ ਆਉਣ ਤੋਂ ਜਿਹੜੀ ਹੈਗੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਠੱਲ੍ਹ ਪਵੇਗੀ।
ਜਿਹੜੇ SSP ਦੇ ਸਾਈਨ ਨਾਲ ਉਹ ਜਾਰੀ ਹੋਊਗਾ ਸਰਟੀਫਿਕੇਟ ਜੀ, ਜੇ ਅਗਰ ਉਹ ਗਲਤ ਪਾਇਆ ਜਾਂਦਾ ਹੈ ਜਾਂ ਉਹ ਬੰਦਾ ਕੋਈ ਅਪਰਾਧਿਕ ਕਾਰਵਾਈਆਂ ਦੇ ਵਿੱਚ ਪਹਿਲਾਂ ਸੀ ਔਰ ਉੱਥੋਂ ਉਹਨੂੰ ਸਾਫ਼ ਕਰਕੇ ਵਿਖਾਇਆ ਗਿਆ, ਤਾਂ ਉਹ ਫਿਰ SSP ਵੀ ਮੇਰਾ ਖਿਆਲ ਹੈ ਸਿੱਧੇ ਰੂਪ ਦੇ ਵਿੱਚ ਇਸ ਦੀ ਲਪੇਟ ਵਿੱਚ ਆਉਣੇ ਚਾਹੀਦੇ ਆ ਜੀ।
ਹੋਮ ਆਫਿਸ ਸਸਪੈਂਡ ਕਰੇਗਾ ਜੀ। ਪਹਿਲੋਂ ਵੀ ਜਦੋਂ NRI ਜਾਂਦੇ ਸੀ, ਉਹਨਾਂ ਕੋਲ ਪੈਸੇ ਬਣਾਉਣ ਦੇ ਲਈ ਛੋਟੇ ਅਧਿਕਾਰੀ ਜਿਹੜੇ ਆ, ਜਦੋਂ ਅਸੀਂ ਇੱਥੋਂ ਵੱਡੇ ਲੈਵਲ ਤੇ ਬਾਹਰੋਂ ਵਿਰੋਧ ਕੀਤਾ ਤੇ ਸਭ ਤੋਂ ਪਹਿਲਾਂ ਜਿਹੜੀ NRI ਸਭਾ, ਉਹ ਵੀ ਅਸੀਂ ਬਣਵਾਈ ਸੀ। ਜੀ। ਮੈਂ ਖੁਦ ਉਹਦੇ ਵਿੱਚ ਇਨਵੋਲਵ ਸੀਗਾ। ਸਰਦਾਰ ਬਰਜਿੰਦਰ ਸਿੰਘ ਹਮਦਰਦ ਨੂੰ ਕਹਿ ਕੇ, ਪ੍ਰੇਮ ਸਿੰਘ ਵੀ ਐਡਵੋਕੇਟ ਉਹਦੇ ਵਿੱਚ ਸੀਗੇ, ਜਲੰਧਰ ਦੇ ਕਮਿਸ਼ਨਰ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉਸ ਵੇਲੇ ਸਾਡਾ ਇਹ ਕਹਿਣਾ ਮੰਨ ਕੇ NRI ਸਭਾ ਬਣਾਈ ਸੀ। ਤੇ ਜਦੋਂ ਅਸੀਂ ਇਹ ਧਿਆਨ 'ਚ ਲਿਆਂਦਾ ਵੀ ਸਾਡੇ ਨਾਲ ਆਹ ਵਧੀਕੀਆਂ ਹੁੰਦੀਆਂ, ਤੇ ਉਹ ਫਿਰ ਉਦੋਂ ਉਹ ਇੱਕ ਵੱਡੇ ਅਫਸਰ ਦੀ ਮਰਜ਼ੀ ਤੋਂ ਬਗੈਰ ਉਹ ਪਰਚਾ ਨਹੀਂ ਸੀ ਦਾਖਲ ਹੋ ਜਾਂਦਾ, ਤੇ ਵੱਡਾ ਅਫਸਰ ਜਿਹੜਾ ਹੁੰਦਾ ਸੀਗਾ ਉਹ ਲਾਇਬਲ ਹੁੰਦਾ ਸੀ ਉਸ ਗੱਲ ਲਈ ਵੀ ਇਹ ਜਿਹੜੀ ਹੈਗੀ ਆ ਵੀ ਜੇ ਪਰਚਾ ਦਾਖਲ ਕਰਨਾ ਕਿਸੇ NRI ਤੇ, ਤੇ ਉਹ SSP ਜਾਂ SP ਤੋਂ ਘੱਟ ਪਰਚਾ ਦਾਖਲ ਨਹੀਂ ਕਰ ਸਕਦੇ ਸੀ। ਇਸੇ ਕਰਕੇ ਹੀ ਪੰਜਾਬ ਦੇ ਵਿੱਚ ਜਿਹੜੇ NRI ਥਾਣੇ ਬਣਾਏ ਸੀ। ਪਰ ਹੁਣ ਜਿਹੜੀ ਆ ਪਿਛਲੇ ਸਾਲਾਂ ਦੇ ਵਿੱਚ ਆ, ਜਦੋਂ ਦਾ 3-4 ਸਾਲਾਂ 'ਚ ਤਾਂ ਹੜ੍ਹ ਆ ਗਿਆ ਕ੍ਰਿਮੀਨਲਸ ਦਾ। ਪੰਜਾਬ ਦੇ ਇੱਕ IG, ਜਿਹੜੇ ਅੱਜ ਕੱਲ੍ਹ ਪੋਲੀਟੀਸ਼ੀਅਨ ਆ ਅੰਮ੍ਰਿਤਸਰ ਤੋਂ, ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਉਹਨਾਂ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀਗਾ ਕਿ ਕੈਨੇਡਾ ਦੇ ਵਿੱਚ ਜਿਹੜੇ ਆ ਜਿੰਨੇ ਵੀ ਕ੍ਰਿਮੀਨਲਸ ਗਏ ਆ, ਉਹ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਗਏ ਆ ਤੇ ਇਹਨਾਂ ਨੇ ਇੱਥੋਂ ਜਿਹੜੇ ਉਹਨਾਂ ਨੂੰ ਕਲੀਅਰੈਂਸ ਸਰਟੀਫਿਕੇਟ ਦਿੱਤੇ ਆ। ਉਹਨਾਂ ਨੇ ਤੇ ਇੱਥੋਂ ਦਾ ਹੀ ਵੀ ਸ਼ੰਕਾ ਜ਼ਾਹਰ ਕਰ ਦਿੱਤਾ ਸੀਗਾ। ਇਹ 27 ਮਈ 2023 ਦੀ ਇੰਟਰਵਿਊ ਆ ਜੀ, ਜਿਹੜੀ ਸੋਸ਼ਲ ਮੀਡੀਆ ਤੇ ਆਨਲਾਈਨ ਕੀਤੀ ਆ, ਮੈਂ ਉਹ ਆਪ ਵੀ ਇੰਟਰਵਿਊ ਦੇਖੀ ਜੀ। ਤੇ ਉਹਦੇ ਵਿੱਚ ਉਹਨਾਂ ਨੇ ਮੰਨਿਆ ਵੀ ਆ ਵੀ ਜਿਹੜੇ ਵਿਦੇਸ਼ਾਂ 'ਚ ਗੈਂਗਸਟਰ ਆ, ਉਹ ਅੱਜ ਵੀ ਪੰਜਾਬ ਪੁਲਿਸ ਦੇ ਨਾਲ ਸੰਬੰਧਿਤ ਹੈ ਜੀ। ਸੋ ਇਹ ਬੜੀ ਚਿੰਤਾ ਦਾ ਵਿਸ਼ਾ। ਕੈਨੇਡਾ ਤੇ ਹੁਣ ਇਸ ਚੀਜ਼ ਦਾ ਪ੍ਰੈਸ਼ਰ ਆ ਤੇ ਉਹਨਾਂ ਨੇ ਭਾਰਤ ਦੇ ਕੋਲ ਬਹੁਤ ਹੀ ਚੰਗੇ ਤਰੀਕੇ ਨਾਲ ਇਹ ਆਪਣੀ ਮੰਗ ਉਠਾਈ ਆ ਤੇ ਅਜੀਤ ਡੋਵਲ ਪੂਰੀ ਗਰੰਟੀ ਦੇ ਕੇ ਗਏ ਵੀ ਅਸੀਂ ਇਹਨੂੰ ਚੰਗੀ ਤਰ੍ਹਾਂ ਜਾ ਕੇ ਤੇ ਇਹਦੇ ਤੇ ਐਕਸ਼ਨ ਲੈ ਕੇ ਤੇ ਇਹ ਬੰਦ ਕਰਵਾਵਾਂਗੇ।
ਦੋ ਦੇਸ਼ਾਂ ਦੇ ਵਿਚਕਾਰ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ, ਉਹ ਕਿਸੇ ਨਿਯਮ ਜਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੁੰਦੀ ਹੈ ਜੀ। ਸੋ ਇੱਥੇ ਜੇ ਜਿਹੜੀ ਹੁਣ ਦੋਵਾਂ ਦੇਸ਼ਾਂ ਦੇ ਵਿਚਕਾਰ ਇਹ ਗੱਲਬਾਤ ਹੋਈ ਹੈ, ਸਹਿਯੋਗ ਦਾ ਜਿਹੜਾ ਭਰੋਸਾ ਇੱਕ ਦੂਜੇ ਨੂੰ ਦਿੱਤਾ ਗਿਆ, ਇਹ ਕਿਹੜੇ ਕਾਨੂੰਨੀ ਢਾਂਚੇ ਦੇ ਅਧੀਨ ਇਹ ਕਾਰਵਾਈ ਹੋਊਗੀ ਜੀ?
ਦੇਖੋ, ਕੈਨੇਡਾ ਦਾ ਜਿਹੜਾ ਲਾਅ ਐਂਡ ਆਰਡਰ ਆ, ਉਹ ਆਪ ਆ ਇੱਥੇ ਦਾ ਜਿਹੜਾ ਵੀ local law and order domestic ਹੈਗੇ ਆ। ਇਦਾਂ ਹੀ ਭਾਰਤ ਦੇ ਵੀ ਆ, ਉੱਥੋਂ ਦੇ ਆ। ਲੇਕਿਨ ਜੇ ਕਿਸੇ ਬੰਦੇ ਨੂੰ ਜਿਹੜਾ ਜ਼ਿੰਮੇਵਾਰ ਸਮਝਿਆ ਜਾਊਗਾ, ਉਹਨੂੰ ਦੋਨਾਂ ਦੇਸ਼ਾਂ ਦੇ ਉੱਥੋਂ ਦੇ ਲਾਅ ਦੇ ਮੁਤਾਬਕ ਜਿਹੜਾ ਹੈਗਾ ਉਹਨਾਂ ਤੇ ਜਿਹੜਾ ਵੀ ਸ਼ਿਕੰਜਾ ਕੱਸਿਆ ਜਾਊਗਾ। ਕੈਨੇਡਾ ਵੀ ਬਹੁਤ ਜਲਦੀ ਇੱਕ ਬੜਾ ਵੱਡਾ ਲਾਅ ਬਣਾਉਣ ਜਾ ਰਿਹਾ ਕ੍ਰਿਮੀਨਲਸ ਦੇ ਵਿੱਚ, ਲਾਅ ਦੇ ਵਿੱਚ, ਕ੍ਰਿਮੀਨਲ ਲਾਅ ਦੇ ਵਿੱਚ ਅਮੈਂਡਮੈਂਟ ਵੀ ਕਰਨ ਜਾ ਰਹੇ ਆ ਇਹ ਬਦਕਿਸਮਤੀ ਨਾਲ ਵੀ ਉਹਨਾਂ ਕੋਲ ਮੈਜੋਰਟੀ ਸਰਕਾਰ ਨਹੀਂ ਲਿਬਰਲ ਪਾਰਟੀ ਕੋਲ, ਨਹੀਂ ਤਾਂ ਕਾਰਨੀ ਸਾਹਿਬ ਹੁਣ ਨੂੰ ਕਾਨੂੰਨ ਪਾਸ ਕਰ ਦਿੰਦੇ। ਉਹ ਸਿਰਫ ਦੋ ਵੋਟਾਂ ਦੀ ਲੋੜ ਹੈ ਤੇ ਇਸ ਕਰਕੇ ਜਿੱਦਣ ਕੰਜ਼ਰਵੇਟਿਵ ਨੇ ਜਾਂ NDP party ਦੇ ਐਮਪੀਆਂ ਨੇ ਇਹ ਸਹਿਯੋਗ ਦੇ ਦਿੱਤਾ ਤੇ ਉਹ ਲਾਅ ਬਣ ਜਾਣਾ। ਉਹਦੇ ਨਾਲ ਹੋਰ ਵੀ ਜਿਹੜੀ ਹੈਗੀ ਆ ਇੱਥੇ ਕ੍ਰਿਮੀਨਲਸ ਨੂੰ ਨੱਥ ਪਊਗੀ ਤੇ ਉਹਨਾਂ ਨੂੰ ਜਿਹੜਾ ਡਿਪੋਰਟੇਸ਼ਨ ਕਰਨ ਦਾ ਜਿਹੜਾ ਹੈਗਾ ਵੀ ਰਾਈਟ ਅਵੇ ਇੱਥੋਂ ਭੇਜਿਆ ਜਾਵੇਗਾ। ਇਹ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਆਉਣਗੀਆਂ। ਸੋ ਮੈਨੂੰ ਪੂਰੀ ਉਮੀਦ ਹੈ ਵੀ ਜਿਹੜਾ ਹੁਣ ਆਹ ਪਿਛਲੇ 6 ਤੇ 7 ਫਰਵਰੀ ਨੂੰ ਭਾਰਤ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਜੋ ਪ੍ਰਾਈਮ ਮਿਨਿਸਟਰ ਦੇ ਵੀ ਐਡਵਾਈਜ਼ਰ ਹਨ, ਉਹ ਆਏ ਆ। ਕੈਨੇਡਾ ਦੀ ਗਵਰਨਮੈਂਟ ਨੇ ਉਹਨਾਂ ਦੇ ਕੋਲ ਬਹੁਤ ਪ੍ਰਭਾਵਸ਼ਾਲੀ ਤਰੀਕੇ ਨਾਲ ਸਾਰੀਆਂ ਆਪਣੀਆਂ ਸਮੱਸਿਆਵਾਂ ਰੱਖੀਆਂ, ਉਹਨਾਂ ਨੇ ਆਪਣੇ ਦੇਸ਼ ਦੀਆਂ ਸਮੱਸਿਆਵਾਂ ਕੈਨੇਡਾ ਦੇ ਕੋਲ ਰੱਖੀਆਂ। ਸੋ ਇਹ ਤਾਲਮੇਲ ਵਧੀਆ ਹੋਣ ਨਾਲ, ਪਿੱਛੇ ਰਿਲੇਸ਼ਨ ਠੀਕ ਨਹੀਂ ਸੀ, ਹੁਣ ਕੈਨੇਡੀਅਨ ਨਵੇਂ ਹਾਈ ਕਮਿਸ਼ਨਰ ਆਏ ਆ ਦਿਨੇਸ਼ ਪਟਨਾਇਕ, ਉਹਨਾਂ ਦੀ ਜਿਹੜੀ ਦਿਸ਼ਾ ਵਾ ਜਾਂ ਉਹਨਾਂ ਦੀ ਸਿਆਣਪ ਆ, ਸੂਝ-ਬੂਝ ਆ, ਉਹਦੇ ਨਾਲ ਜਿਹੜੀਆਂ ਹੈਗੀਆਂ ਵੀ ਸਾਰੀਆਂ ਦੂਰੀਆਂ ਜਿਹੜੀਆਂ ਹੈਗੀਆਂ ਵੀ ਉਹ ਦੂਰ ਕੀਤੀਆਂ ਜਾ ਰਹੀਆਂ। ਉਹ ਕਮਿਊਨਿਟੀ ਨਾਲ ਵੀ ਕੀਪ ਇਨ ਟੱਚ ਆ, ਉਹਨਾਂ ਦੇ ਕੋਲੋਂ ਵੀ ਪੁੱਛ ਰਹੇ ਆ ਵੀ ਕਿਹੜੀ ਕਿਹੜੀ ਚੀਜ਼ ਦੀ ਜਿਹੜੀ ਹੈਗੀ ਆ ਵੀ ਸਾਨੂੰ ਫੋਕਸ ਕਰਨਾ ਚਾਹੀਦਾ। ਸੋ ਸਾਨੂੰ ਪੂਰੀ ਉਮੀਦ ਹੈ ਵੀ ਜਿਹੜੀ ਆ ਹੁਣ ਇਸ ਵੇਲੇ ਕੈਨੇਡਾ ਦੇ ਵਿੱਚ ਵੀ ਅਫਸਰਸ਼ਾਹੀ ਆ ਭਾਰਤ ਸਰਕਾਰ ਦੀ, ਉਹ ਬਹੁਤ ਸੰਜੀਦਗੀ ਦੇ ਨਾਲ ਲੱਗੀ ਹੋਈ ਹੈ ਤੇ ਇਸ ਦਾ ਪੋਜ਼ਿਟਿਵ ਜਿਹੜਾ ਹੱਲ ਆ ਉਹ ਕੱਢਿਆ ਜਾਵੇਗਾ। ਦੂਸਰੀ ਗੱਲ ਜਿਹੜੀ ਕਾਰਨੀ ਸਾਹਿਬ ਨੇ ਕੀਤੀ ਆ ਤੇ ਭਾਰਤੀ ਏਜੰਸੀਆਂ ਨੇ ਤੇ ਭਾਰਤ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਵੀ ਮੰਨੀ ਆ, ਗਵਰਨਮੈਂਟ ਆਪਣੇ ਲੈਵਲ ਤੇ ਕੰਮ ਕਰੇਗੀ ਤੇ ਹੁਣ ਜਿਹੜੇ ਇਹ ਇਸ਼ੂ ਆ ਉਹ ਸਿਰਫ ਸਿਕਿਉਰਿਟੀ ਲੈਵਲ ਤੇ ਵਿਚਾਰੇ ਜਾਣਗੇ। ਇਹ ਨਹੀਂ ਵੀ ਪ੍ਰਾਈਮ ਮਿਨਿਸਟਰ ਪ੍ਰਾਈਮ ਮਿਨਿਸਟਰ ਨੂੰ ਕਹੇਗਾ ਤੇ ਉਹ ਜਿਹੜਾ ਇੱਕ ਦੂਜੇ ਨਾਲ ਜਿਹੜੀਆਂ ਦੋਨਾਂ ਦੇਸ਼ਾਂ ਦੇ ਜਿਹੜੇ ਵੱਡੇ ਲੈਵਲ ਤੇ ਜਿਹੜੇ ਵੀ ਉਹ ਰਿਲੇਸ਼ਨਸ਼ਿਪ ਡਿਸਟਰੋਏ ਹੋ ਜਾਣ। ਪਰ ਹੁਣ ਸਿਕਿਉਰਿਟੀਆਂ ਦੇ ਵਿੱਚ ਨਵੇਂ ਅਫਸਰ ਭਰਤੀ ਹੋਣਗੇ ਤੇ ਉਹਨਾਂ ਦੀ ਤਾਲਮੇਲ ਜਿਹੜੀ ਹੈਗੀ ਆ ਵੀ ਉਹ ਬਹੁਤ ਜਲਦੀ ਹੋ ਜਾਏਗੀ। ਜੇ ਇੰਡੀਆ ਨੂੰ ਕੋਈ ਕੰਸਰਨ ਆ, ਕੈਨੇਡਾ ਵਾਲੇ ਝੱਟ ਰਿਪਲਾਈ ਕਰਨਗੇ ਤੇ ਜੇ ਕੈਨੇਡਾ ਦਾ ਕੋਈ ਕੰਸਰਨ ਆ ਤੇ ਉਹ ਇੰਡੀਆ ਵਾਲੇ ਜਲਦੀ ਤੋਂ ਜਲਦੀ।
ਕੋਈ ਤਾਲਮੇਲ ਅਧਿਕਾਰੀ ਵੀ ਇੱਕ ਦੂਜੇ ਦੇਸ਼ ਦੇ ਵਿੱਚ ਨਿਯੁਕਤ ਕਰਨ ਦੀ ਗੱਲ ਹੋਈ ਹੈ ਜੀ?
ਬਿਲਕੁਲ, ਉਹ ਹੋਈ ਆ ਜੀ। ਉਹ ਐਮਬੈਸੀਆਂ ਦੇ ਵਿੱਚ ਜਿਹੜੇ ਹੈਗੇ ਆ ਵੀ ਉਹਨਾਂ ਦੀਆਂ ਪਹਿਲੋਂ ਵੀ ਜਿਹੜਾ ਹੈਗਾ ਟਰੂਡੋ ਸਾਹਿਬ ਪਹਿਲੋਂ 84 ਵੇਲੇ ਵੀ ਹੁੰਦੇ ਸੀ, 1984 ਤੇ ਵੀ ਉਸ ਵੇਲੇ ਰਾਅ ਦੇ ਤੇ IB ਦੇ ਅਫਸਰ ਹੁੰਦੇ ਸੀ। ਬਾਅਦ ਦੇ ਵਿੱਚ ਸਿੱਖਾਂ ਦੇ ਵਿਰੋਧ ਕਾਰਨ ਜਿਹੜਾ ਸੀਗਾ ਵੀ ਉਹਨਾਂ ਨੂੰ ਇੱਥੋਂ ਰਿਮੂਵ ਕਰ ਦਿੱਤਾ ਗਿਆ ਸੀ। ਸਿਰਫ ਆਟਵਾ ਦੇ ਵਿੱਚ ਜਿਹੜੇ ਆ ਇੰਟੈਲੀਜੈਂਸ ਏਜੰਸੀਆਂ ਦੇ ਬੰਦੇ ਬਹਿ ਸਕਦੇ ਸੀਗੇ, ਪਰ ਉਹ ਲੋਕਲ ਐਮਬੈਸੀ ਕੌਂਸਲੇਟਾਂ ਦੇ ਆਫਿਸ 'ਚ ਨਹੀਂ ਸੀ ਹੁੰਦੇ। ਪਰ ਟਰੂਡੋ ਗਵਰਨਮੈਂਟ ਦੇ ਵੇਲੇ ਇਹਨਾਂ ਨੇ ਇਹ ਵੀ ਆਦਾਨ ਪ੍ਰਦਾਨ ਜਿਹੜਾ ਸੀਗਾ ਵੀ ਕਰਵਾ ਦਿੱਤਾ ਸੀਗਾ ਵੀ ਲੋਕਲ ਕੌਂਸਲੇਟ ਆਫਿਸ ਦੇ ਵਿੱਚ ਵੀ ਜਿਹੜੀ ਆ ਵੀ ਇੰਡੀਆ ਦੀਆਂ ਇੰਟੈਲੀਜੈਂਸ ਆ ਸਕਦੀਆਂ ਤੇ ਇਹਨਾਂ ਦੀ ਸੀਸਸ ਚੰਡੀਗੜ੍ਹ ਦੇ ਵਿੱਚ ਵੀ ਜਾ ਕੇ ਬਹਿ ਸਕਦੀ ਆ, RCMP ਵੀ ਬੈਠੀ ਆ, ਏਦਾਂ ਦਿੱਲੀ ਆ, ਬੈਂਗਲੌਰ ਆ ਤੇ ਬੰਬੇ ਆ, ਚੇਨਈ ਆ, ਜਿੱਥੇ ਜਿੱਥੇ ਵੀ ਇਹਨਾਂ ਨੇ ਆਫਿਸ ਖੋਲ੍ਹੇ ਆ। ਪੰਮ ਸਾਹਿਬ, ਇੱਕ ਮੈਂ ਇਹਦੇ 'ਚ ਹੋਰ ਵੀ ਇਸ ਮੁੱਦੇ ਤੋਂ ਹਟ ਕੇ ਤੁਹਾਡੇ ਧਿਆਨ 'ਚ ਗੱਲ ਲਿਆਉਣੀ ਚਾਹੁੰਦਾ।
ਬਿਲਕੁਲ, ਬਿਲਕੁਲ ਗਿੱਲ ਸਾਹਿਬ।
ਬਈ ਸਾਡੀ ਕਮਿਊਨਿਟੀ ਨਾ ਜਿਹੜੀ ਆ ਵੀ ਉਹ ਬਿਨਾਂ ਵਜ੍ਹਾ ਕਈ ਵਾਰੀ ਨਾ ਪ੍ਰੋਬਲਮ ਕ੍ਰੀਏਟ ਕਰਦੀ ਆ। ਮੈਂ ਇਹ ਬੜੇ ਦੁੱਖ ਨਾਲ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਵੀ ਇਸ ਵੇਲੇ ਭਾਰਤ ਦੇ ਵਿੱਚ ਬੰਗਲੌਰ ਦਾ ਆਫਿਸ ਵੀ ਦੁਬਾਰਾ ਖੋਲ੍ਹ ਦਿੱਤਾ ਗਿਆ, ਵੀਜ਼ਾ ਆਫਿਸ ਜਿਹੜਾ ਜਾਂ ਕੌਂਸਲੇਟ ਆਫਿਸ ਆ ਤੇ ਬੰਬੇ ਵਾਲਾ ਵੀ ਖੋਲ੍ਹ ਦਿੱਤਾ ਗਿਆ ਤੇ ਬਾਕੀ ਵੀ ਭਾਰਤ ਦੇ ਵੱਖ-ਵੱਖ ਜਿਹੜੇ ਸੂਬਿਆਂ ਦੇ ਵਿੱਚ ਸੀ, ਖੋਲ੍ਹ ਦਿੱਤੇ। ਪਰ ਇੰਡੀਆ ਦੇ ਵਿੱਚ ਪੰਜਾਬ ਵਾਲਾ ਆਫਿਸ ਮੁਕੰਮਲ ਤੌਰ ਤੇ ਬੰਦ ਹੈ ਤੇ ਨਾ ਉਹਨੂੰ ਖੋਲ੍ਹਣ ਦੀ ਕੋਈ ਵਿਉਂਤ ਹੈ, ਕਿਉਂਕਿ ਇਹਨਾਂ ਨੇ ਕੁਝ ਸਟੂਡੈਂਟ ਆਏ ਹੋਣਗੇ ਮਾੜੇ, ਸਾਰੇ ਤਾਂ ਮਾੜੇ ਨਹੀਂ ਸੀ, ਪਰ ਸਾਡੀ ਕਮਿਊਨਿਟੀ ਨੇ ਇੰਨਾ ਸਾਡੇ ਲੋਕਲ ਪੋਲੀਟੀਸ਼ੀਅਨਾਂ ਤੇ ਪ੍ਰੈਸ਼ਰ ਪਾਇਆ ਬਈ ਜੀ ਇਹ ਤੁਸੀਂ ਗੰਦ ਬੰਦ ਕਰੋ। ਮੈਂ ਬਹੁਤ ਅਫਸੋਸ ਨਾਲ ਕਹਿਣਾ ਚਾਹ ਰਿਹਾ ਬਈ ਇਹ ਇੱਕ ਇਲੈਕਟਿਡ ਅਫੀਸ਼ੀਅਲ ਦੀ ਜਿਹੜੀ ਇਹਨਾਂ ਨੇ ਨਾ ਡਿਸਰਿਸਪੈਕਟ ਕੀਤੀ ਆ। ਹੁਣ ਉਹ ਆਫਿਸ ਖੁੱਲ੍ਹ ਨਹੀਂ ਰਹੇ ਤੇ ਜਿਹੜਾ ਪੰਜਾਬ ਆ ਉਹ ਬਹੁਤ ਇਸ ਮੁੱਦਿਆਂ ਤੇ ਪਛੜ ਜਾਏਗਾ ਕਿ ਉੱਥੋਂ ਹੁਣ ਜਿਹੜੇ ਹੁਣ ਬਾਕੀ ਦੇਸ਼ਾਂ ਦੇ ਜਿਹੜੇ ਆ ਉਹ ਸਟੂਡੈਂਟ ਵੀ ਆਉਣਗੇ ਤੇ ਉਹ ਉੱਥੋਂ ਇਮੀਗ੍ਰੈਂਟਸ ਵੀ ਆਉਣਗੇ ਤੇ ਉੱਥੋਂ ਵਿਜ਼ਟਰ ਵੀ ਆਉਣਗੇ ਤੇ ਪੰਜਾਬ ਦਾ ਜਿਹੜਾ ਹੈਗਾ 98% ਤਾਈਂ ਜਿਹੜਾ ਕੱਟ ਹੈ, ਉਹ ਸਾਡੇ ਲੋਕਾਂ ਨੇ ਸਾਡੇ ਆਪਣੇ ਚੁਣੇ ਹੋਏ ਨੁਮਾਇੰਦਿਆਂ ਤੇ ਪ੍ਰੈਸ਼ਰ ਪਾ ਕੇ ਤੇ ਬੰਦ ਕਰਵਾ ਦਿੱਤਾ।
ਆਪ ਦੇ ਬਨੇਰੇ ਢਾਹ ਲਏ।
ਆਪ ਦੇ ਬਨੇਰੇ ਢਾਹ ਲਏ ਆ। ਇਹ ਕਮਿਊਨਿਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਜਿਹੜੀ ਆ ਬਈ ਉਹ ਕੀਮਤ ਅਦਾ ਕਰਨੀ ਪਏਗੀ ਤੇ ਇਹ ਵੇਖਣਗੇ ਜਦੋਂ ਦੂਜੀਆਂ ਕਮਿਊਨਿਟੀਆਂ ਜਿਹੜੀਆਂ ਜ਼ਿਆਦਾ ਹੋ ਗਈਆਂ ਤੇ ਤੁਸੀਂ ਮਿਨੋਰਟੀ ਆ, ਪਹਿਲੋਂ ਇੰਡੀਆ 'ਚ ਮਿਨੋਰਟੀ ਆ, ਫਿਰ ਹੁਣ ਤੁਸੀਂ ਇੱਥੇ ਵੀ ਮਿਨੋਰਟੀ 'ਚ ਹੋਵੋਗੇ। ਚਲੋ, ਤੁਹਾਡੇ ਸੁਝਾਅ ਤੁਹਾਨੂੰ ਮੁਬਾਰਕ ਆ। ਕਈ ਵਾਰ ਅਸੀਂ ਛੋਟੇ ਮੋਟੇ ਪੋਲੀਟੀਕਲ ਗੇਨ ਦੇ ਲਈ ਜ਼ਿਆਦਾ ਵੱਡਾ ਕੌਮ ਦਾ ਨੁਕਸਾਨ ਕਰ ਦਿੰਦੇ ਆ।
ਵੱਡਾ ਟੋਆ ਪੱਟ ਬਹਿੰਦੇ ਆ।
ਵੱਡਾ ਟੋਆ ਪੱਟ ਦਿੰਦੇ ਆ। ਇਹ ਅਜੇ ਵੀ ਮੌਕਾ, ਤੁਸੀਂ ਆਪ ਦੇ ਚੁਣੇ ਹੋਏ, ਚਾਹੇ ਉਹ ਪ੍ਰੋਵਿੰਸ਼ੀਅਲ ਆ, ਚਾਹੇ ਉਹ ਫੈਡਰਲ ਆ, ਉਹਨਾਂ ਨੁਮਾਇੰਦਿਆਂ ਨਾਲ ਰਿਸਪੈਕਟਫੁਲੀ ਗੱਲ ਕਰਕੇ ਉਹਨਾਂ ਦੇ ਧਿਆਨ 'ਚ ਲਿਆਵੋ। ਆਹ ਹੂੜ ਮਤ ਕਰਕੇ ਬਈ ਇਹ ਉਹਨਾਂ ਦੀ ਡਿਸਰਿਸਪੈਕਟ ਨਾ ਕਰੋ, ਨਹੀਂ ਤੇ ਉਹਨਾਂ ਨੇ ਤੁਹਾਡੀ ਆਵਾਜ਼ ਆ ਪਾਰਲੀਮੈਂਟ ਦੇ ਵਿੱਚ ਜਾਂ ਅਸੈਂਬਲੀ ਦੇ ਵਿੱਚ ਨਹੀਂ ਚੱਕਣੀ।
ਜੀ, ਸੋ ਗਿੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਬੜੀ ਪੁਖਤਾ ਜਿਹੜੀ ਜਾਣਕਾਰੀ ਜਿਹੜੀ ਤੁਸੀਂ ਇਸ ਮੀਟਿੰਗ ਦੇ ਸੰਬੰਧ ਵਿੱਚ ਦਿੱਤੀ ਹੈ। ਉਮੀਦ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਤੇ ਕੈਨੇਡਾ ਦੇ ਜਿਹੜੇ ਆਪਸੀ ਸੰਬੰਧ ਹੈ ਉਹ ਹੋਰ ਗੂੜ੍ਹੇ ਹੋਣਗੇ ਔਰ ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ, ਜਿਹੜੀਆਂ ਦਰਪੇਸ਼ ਹੈ ਸਾਨੂੰ ਇੱਥੇ, ਉਹਨਾਂ ਦਾ ਜਿਹੜਾ ਪੁਖਤਾ ਹੱਲ ਜਿਹੜਾ ਹੈ ਉਹ ਡੋਭਾਲ ਸਾਹਿਬ ਹੁਣ ਜਾ ਕੇ ਕਰਨਗੇ। ਤਾਂ ਆਉਣ ਵਾਲਾ ਸਮਾਂ ਉਮੀਦ ਕਰਦੇ ਹਾਂ ਚੰਗਾ ਹੋਊਗਾ ਜੀ। ਬਹੁਤ ਬਹੁਤ ਮਿਹਰਬਾਨੀ।